ਹਾਂਜੀ ਡਾਕਟਰ ਸਾਹਿਬ, ਕੱਲ੍ਹ ਕਾਂਗਰਸ ਤੋਂ ਪੱਲਾ ਫੜਿਆ, ਜੁਆਇਨ ਕੀਤੀ ਗਈ ਹੈ, ਦੱਸ ਦਿਓ।
ਹਾਂ, ਮੈਂ ਕੱਲ੍ਹ ਕਾਂਗਰਸ ਜੁਆਇਨ ਕੀਤੀ ਹੈਗੀ ਹੈ ਔਰ ਜੋ ਮੁਲਕ ਦੇ ਹਾਲਾਤ ਨੇ, ਜੋ ਚੌਵੀ ਦੇ ਇਲੈਕਸ਼ਨ ਤੋਂ ਬਾਅਦ ਮੁਲਕ ਦੇ ਹਾਲਾਤ ਬਣਨ ਜਾ ਰਹੇ ਨੇ ਔਰ ਜਿੱਡੇ ਵੱਡੇ ਖਤਰੇ ਮੁਲਕ ਨੂੰ ਦਰਪੇਸ਼ ਨੇ, ਉਹਨਾਂ ਵਿੱਚ ਮੈਨੂੰ ਸਾਰਾ ਜਦੋਂ ਮੈਂ ਦੇਖਿਆ ਤਾਂ ਇਉਂ ਲੱਗਿਆ ਕਿ ਕਾਂਗਰਸ ਇੱਕ ਅਜਿਹੀ ਪਾਰਟੀ ਹੈਗੀ ਹੈ ਜਿਹੜੀ ਬਾਕੀ ਖੇਤਰੀ ਪਾਰਟੀਆਂ ਨਾਲ ਜੁੜ ਕੇ ਜੋ ਮੌਜੂਦਾ ਮਾਹੌਲ ਹੈਗਾ ਇਹਨੂੰ ਪਿਛਲ ਮੋੜਾ ਦੇ ਸਕਦੀ ਹੈ, ਮੌਜੂਦਾ ਜੋ ਸੱਤਾ ਹੈਗੀ ਹੈ ਉਹਨੂੰ ਗੰਭੀਰ ਚੁਣੌਤੀ ਦੇ ਸਕਦੀ ਹੈਗੀ ਹੈ। ਜੋ ਮੁਲਕ ਵਿੱਚ ਧਾਰਮਿਕ ਧਰੁਵੀਕਰਨ ਤੇ ਤੇਜ਼ੀ ਨਾਲ ਹੋ ਰਿਹਾ ਹੈਗਾ ਹੈ, ਨਫ਼ਰਤ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ ਹੈਗਾ ਹੈ ਔਰ ਜੋ ਜਿਸ ਤਰ੍ਹਾਂ ਕਾਰਪੋਰੇਟ 'ਚ ਲੁੱਟ ਕਰਕੇ ਜਾਂ ਅੰਨ੍ਹੀ ਲੁੱਟ ਕਰਕੇ ਸਾਰੇ ਮੁਲਕ ਨੂੰ ਮਤਲਬ ਵੇਚਿਆ ਜਾ ਰਿਹਾ ਕੌ ਕੌਡੀਆਂ ਦੇ ਭਾਅ ਕਾਰਪੋਰੇਟ ਦੇ ਹੱਥਾਂ ਵਿੱਚ, ਕਿਉਂਕਿ ਜਿਹੜਾ ਕਾਰਪੋਰੇਟ ਸੈਕਟਰ ਹੈ ਇਹ ਲੋਕਾਂ ਦੀ ਬੱਚਤਾਂ ਨਾਲ ਉਸਾਰਿਆ ਗਿਆ ਸੀ, ਲੋਕਾਂ ਦੀ ਇਹ ਸੰਪਦਾ ਹੈਗੀ, ਸਾਂਝੀ ਸੰਪਦਾ ਹੈਗੀ। ਇਹ 'ਚ ਮੇਰਾ ਵੀ ਸਟੇਕ ਹੈ, ਮੇਰੇ ਬਾਪ ਦਾ ਵੀ ਸਟੇਕ ਹੈ, ਇਸ ਲਈ ਇਸ ਰੇਲਵੇ 'ਚ, ਇਸ ਸਾਰੀਆਂ ਸੰਸਥਾਵਾਂ 'ਚ ਸਾਡੀ ਲੋਕਾਂ ਦੀ ਇਨਵੈਸਟਮੈਂਟ ਹੈਗੀ ਹੈ। ਉਹਨੂੰ ਜਿਸ ਤਰ੍ਹਾਂ ਲੁਟਾਇਆ ਜਾ ਰਿਹਾ ਹੈਗਾ ਔਰ ਜੋ ਆਰਥਿਕ ਵਿਸ਼ਮਤਾ, ਜਿਹੜੀ ਆਰਥਿਕ ਧਰਮ, ਜਿਹੜੀ ਜਿਹੜੀ ਆਰਥਿਕ ਨਾ ਬਰਾਬਰੀ ਹੈਗੀ ਹੈ, ਜਿਹੜੀ ਬਹੁਤ ਜ਼ਿਆਦਾ ਵੱਧ ਗਈ ਹੈਗੀ ਹੈ, ਅਨ ਅਨਇੰਪਲੋਇਮੈਂਟ ਜਿੰਨੀ ਜ਼ਿਆਦਾ ਵੱਧ ਗਈ ਹੈਗੀ ਹੈ, ਚਾਹੇ ਉਹ ਨੋਟਬੰਦੀ ਰਾਹੀਂ ਜਾਂ ਮਤਲਬ ਜੀ ਐਸ ਟੀ ਰਾਹੀਂ ਜਿਹੜਾ M S C M E sector ਹੈਗਾ ਉਹਨੂੰ ਤਬਾਹ ਕੀਤਾ, ਜਿਹੜਾ ਜਿਹੜਾ ਜਨਰੇਟ ਕਰਦਾ ਹੈਗਾ ਹੈ ਇੰਪਲੋਇਮੈਂਟ ਨੂੰ, ਕਿਉਂਕਿ ਜਿਹੜੀ ਵੱਡੀ ਵੱਡੀਆਂ ਫੈਕਟਰੀਆਂ ਉਹ ਤਾਂ ਸਾਰਾ ਮਸ਼ੀਨੀਕਰਨ ਹੋ ਚੁੱਕਿਆ ਹੈਗਾ। ਫੈਕਟਰੀ ਦਸ ਹਜ਼ਾਰ ਕਰੋੜ ਦੀ ਹੈ, ਨੌਕਰੀਆਂ ਢਾਈ ਸੌ ਸਾਰੀਆਂ। ਜਿਹਦੀ ਅਸਲੀ ਜਨਰੇਸ਼ਨ ਹੈ ਉਹ ਹੁੰਦੀ M S C M E sector 'ਚ, ਉਹਨੂੰ ਤਬਾਹ ਕਰ ਦਿੱਤਾ ਗਿਆ ਹੈਗਾ ਮੌਜੂਦਾ ਸਰਕਾਰ ਵੱਲੋਂ ਪਿਛਲੇ ਦਸ ਸਾਲਾਂ ਵਿੱਚ, ਵਾਰੀ ਦੋ ਟਰਮਾਂ ਵਿੱਚ ਹੈਗਾ। ਅਤੇ ਜਿਹੜੀ ਰਾਜਨੀਤਿਕ ਤਾਨਾਸ਼ਾਹੀ ਹੈ ਕਿ ਹਰ ਸਿਆਸੀ ਵਿਰੋਧੀ ਨੂੰ ਸਾਮ, ਦਾਮ, ਦੰਡ, ਭੇਦ ਸਾਰੇ ਤਰੀਕੇ ਵਰਤ ਕੇ ਉਹਨੂੰ ਕੁਚਲਣਾ, ਉਹਦਾ ਸਿਆਸੀ ਜਿਹੜਾ ਜਿਹੜੀ ਉਹਦਾ ਸਫ਼ਰ ਹੈਗਾ ਉਹਨੂੰ ਉਹਨੂੰ ਖਤਮ ਕਰਨਾ ਹੈਗਾ, ਉਹਦੀ ਜੋ ਇੱਕ ਉਹਦੀ ਸਿਆਸਤ ਹੈਗੀ ਹੈ ਉਹ ਉਹਨੂੰ ਖਤਮ ਕਰਨਾ ਹੈਗਾ, ਕਾਂਗਰਸ ਮੁਕਤ ਭਾਰਤ ਕਹਿਣਾ ਜਾਂ ਜਾਂ ਵਿਰੋਧ ਮੁਕਤ ਭਾਰਤ ਕਰਨਾ ਹੈਗਾ, ਇਹ ਇੱਕ ਬੜਾ ਖਤਰਨਾਕ ਏਜੰਡਾ ਹੈਗਾ ਹੈ। ਅਤੇ ਜਿਹੜੀਆਂ ਸੰਸਥਾਵਾਂ ਨੇ, ਜਿਹੜੀਆਂ ਸਾਡੇ ਸੰਵਿਧਾਨ ਘਾੜਿਆਂ ਨੇ ਜਮਹੂਰੀਅਤ ਦੀ ਰਾਖੀ ਵਾਸਤੇ ਬਣਾਈਆਂ ਸੀਗੀਆਂ ਤਾਂ ਕਿ ਜਮਹੂਰੀਅਤ ਪੱਕੇ ਪੈਰੀਂ ਰਵੇ, ਇਹਨੂੰ ਖੋਰਾ ਨਾ ਲੱਗੇ, ਚਾਹੇ ਉਹ ਈ ਡੀ ਹੈਗਾ, ਚਾਹੇ ਉਹ ਕੈਗ ਹੈ, ਚਾਹੇ ਉਹ ਸੀ ਬੀ ਆਈ ਹੈ, ਚਾਹੇ ਜੁਡੀਸ਼ਰੀ ਹੈ, ਚਾਹੇ ਉਹ ਮੀਡੀਆ ਹੈਗਾ, ਜਿਨ੍ਹਾਂ ਦਾ ਜਿਨ੍ਹਾਂ ਦੀ ਸਿਰ ਜ਼ਿੰਮੇਵਾਰੀ ਸੀਗੀ ਸੰਵਿਧਾਨ ਨੂੰ ਬਚਾਉਣ ਦੀ, ਸੰਵਿਧਾਨ ਦੀ ਰਾਖੀ ਕਰਨ ਦੀ ਜਾਂ ਜਮਹੂਰੀਅਤ ਦੀ ਰਾਖੀ ਕਰਨ ਦੀ, ਉਹ ਸਾਰੀਆਂ ਸੰਸਥਾਵਾਂ ਨੂੰ ਹੌਲੀ ਹੌਲੀ ਤਹਿਸ ਨਹਿਸ ਕੀਤਾ ਜਾ ਰਿਹਾ। ਇੱਕ ਜੇਬੀ ਜਥੇਬੰਦੀ ਦੇ ਤੌਰ 'ਤੇ, ਇਹ ਪਾਕਟ ਆਰਗੇਨਾਈਜੇਸ਼ਨ ਤੌਰ 'ਤੇ ਭਾਜਪਾ ਵੱਲੋਂ ਵਰਤਿਆ ਜਾ ਰਿਹਾ ਹੈਗਾ ਔਰ ਅਨੇਕਾਂ ਤਰੀਕਿਆਂ ਨਾਲ ਅਨਕਰੇ un democracy is being undone in India. Democracy ਖਤਮ ਕੀਤੀ ਜਾ ਰਹੀ ਹੈ, ਜਮਹੂਰੀਅਤ ਖਤਮ ਕੀਤੀ ਜਾ ਰਹੀ ਹੈ ਔਰ ਇੱਕ ਸਾਰੀਆਂ ਜੋ ਮੁਲਕ ਦੀਆਂ ਵਿਲੱਖਣਤਾਵਾਂ ਨੇ, ਧਾਰਮਿਕ ਵਿਲੱਖਣਤਾਵਾਂ, ਸਿਆਸੀ ਵਿਲੱਖਣਤਾਵਾਂ, ਇਲਾਕਾਈ ਵਿਲੱਖਣਤਾਵਾਂ, ਭਾਸ਼ਾਈ ਵਿਲੱਖਣਤਾਵਾਂ, ਨਸਲੀ ਵਿਲੱਖਣਤਾਵਾਂ, ਸੱਭਿਆਚਾਰਕ ਵਿਲੱਖਣਤਾਵਾਂ।
ਡਾਕਟਰ ਸਾਹਿਬ, ਮੰਨਿਆ ਜਾਵੇ ਇੱਕ ਵਾਰੀ ਫਿਰ ਮਹਾਰਾਣੀ ਨੂੰ ਹਰਾਉਣ ਲਈ ਐਮਪੀ ਖੜਾ ਹੋ ਗਿਆ ਪਟਿਆਲਾ ਤੋਂ। ਇੱਕ ਇੱਕ ਵਾਰੀ ਦੋ ਹਜ਼ਾਰ ਸੋਲਾਂ ਜਿਹੜਾ ਆਇਆ ਸੀ, ਹਰਾਇਆ ਸੀ ਇੱਕ ਵਾਰੀ ਉਹਨੂੰ।
ਨਹੀਂ, ਇਹ ਨਹੀਂ ਇਸ ਨਹੀਂ ਇਸ 'ਤੇ ਇਹਨਾਂ ਟਰਮ 'ਚ ਗੱਲ ਨਹੀਂ ਸੀ। ਬੀਜੇਪੀ ਨੂੰ ਹਰਾਉਣ ਵਾਸਤੇ ਖੜ੍ਹਾ ਹੋਇਆ। ਉਹ ਥਾਂ ਉਹ ਥਾਂ 'ਤੇ ਮਹਾਰਾਣੀ ਨੂੰ ਤੇ ਕੋਈ ਹੋਰ ਹੁੰਦੇ ਹੈਗੇ ਤਾਂ ਵੀ ਫਰਕ ਨਹੀਂ ਸੀ ਪੈਂਦਾ ਹੈਗਾ। ਮੁੱਖ ਮੁੱਖ ਰੂਪ ਵਿੱਚ ਭਾਜਪਾ ਦੀ ਜਿਹੜੀ ਵਾਪਸੀ ਹੈ ਚੌਵੀ 'ਚ, ਉਹ ਰੋਕਣੀ ਹੈਗੀ ਹੈ। ਸਾਡਾ ਮਕਸਦ ਹੈਗਾ ਹੈ, ਮੇਰਾ ਮਕਸਦ ਹੈਗਾ, ਕਿਉਂਕਿ ਮੈਂ ਇੱਕ ਆਜ਼ਾਦ ਫਿਜ਼ਾ 'ਚ ਜਨਮ ਲਿਆ ਹੈਗਾ। ਮੇਰਾ ਜਨਮ ਉੱਨੀ ਸੌ ਇਕਵੰਜਾ ਦਾ ਆਜ਼ਾਦੀ ਤੋਂ ਬਾਅਦ ਦਾ ਜਨਮ ਹੈਗਾ। ਅਸੀਂ ਆਜ਼ਾਦ ਫਿਜ਼ਾ 'ਚ ਜਨਮ ਲਿਆ, ਆਜ਼ਾਦ ਫਿਜ਼ਾ 'ਚ ਵੱਡੇ ਹੋਏ ਹੈਗੇ ਆ, ਅਤੇ ਮੈਂ ਚਾਹੁੰਦਾ ਕਿ ਮੈਂ ਆਜ਼ਾਦ ਫਿਜ਼ਾ ਵਿੱਚ ਹੀ ਮਰਾਂ, ਨਾ ਕਿ ਸਿਆਸੀ ਘੁਟਨ, ਸਮਾਜਿਕ ਘੁਟਨ ਜਾਂ ਆਰਥਿਕ ਘੁਟਨ ਦੇ ਮਾਹੌਲ ਵਿੱਚ ਜੋ ਮੁਲਕ 'ਚ ਪੈਦਾ ਹੋ ਰਹੀ ਹੈ ਜਾਂ ਪੈਦਾ ਕੀਤੀ ਗਈ ਹੈਗੀ ਹੈ, ਉਹਨੂੰ ਮੈਂ ਖਤਮ ਹੁੰਦਾ ਦੇਖਣਾ ਚਾਹੁੰਦਾ ਹੈਗਾ। ਐਂਡ ਇਸ ਇਤਿਹਾਸ ਦੇ ਇਸ ਪੜਾਅ 'ਤੇ I want to be seen on the right side of history. ਮੈਂ ਇਤਿਹਾਸ ਦੇ ਸਹੀ ਪਾਸੇ ਖੜ੍ਹਾ ਹੋਣਾ ਚਾਹੁੰਦਾ, ਨਾ ਕਿ ਗਲਤ ਪਾਸੇ ਖੜ੍ਹਾ ਹੋਣਾ ਚਾਹੁੰਦਾ।
ਹੁਣ ਟਿਕਟ ਡਿਕਲੇਅਰ ਹੋ ਗਈ ਤੁਹਾਡੀ?
ਨਹੀਂ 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 ਟਿਕਟ ਦਾ ਅਜੇ ਕੋਈ ਇਸ਼ੂ ਨਹੀਂ ਹੈਗਾ, ਨਾ ਹੀ ਮੈਂ ਉਹਨੂੰ ਉਸ ਤਰ੍ਹਾਂ ਪਲੀਡ ਕਰ ਰਿਹਾ ਹੈਗਾ। ਜੇ ਕਾਂਗਰਸ ਪਾਰਟੀ ਨੂੰ ਲੱਗਦਾ ਹੈਗਾ ਕਿ ਗਾਂਧੀ ਇੱਕ ਠੀਕ ਕੈਂਡੀਡੇਟ ਹੈਗਾ ਆ, ਤਾਂ ਮੈਨੂੰ ਟਿਕਟ ਦੇਣਗੇ, ਅਤੇ ਜੇ ਨਹੀਂ ਜੇ ਜੇ ਉਹ ਨਹੀਂ ਦੇਣਗੇ ਤਾਂ ਮੈਂ ਕਾਂਗਰਸ ਪਾਰਟੀ ਵਾਸਤੇ ਪ੍ਰਚਾਰ ਕਰੂੰਗਾ ਔਰ ਆਪਣੇ ਉਹਨਾਂ ਆਦਰਸ਼ਾਂ ਵਾਸਤੇ, ਆਈਡੀਆ ਆਫ ਇੰਡੀਆ ਵਾਸਤੇ, ਜੋ ਜੋ ਰਾਹੁਲ ਰਾਹੁਲ ਗਾਂਧੀ ਹੋਰਾਂ ਦਾ ਜੋ ਨਫ਼ਰਤ ਕੇ ਬਾਜ਼ਾਰ ਮੇਂ ਮੁਹੱਬਤ ਕੀ ਦੁਕਾਨ ਵਾਲੀ ਗੱਲ ਹੈਗੀ ਹੈ, ਜੋ ਡਰੋ ਮਤ ਦਾ ਨਾਅਰਾ ਹੈਗਾ ਕਿ ਡਰੋ ਮਤ, ਔਰ ਜੋ ਮਤਲਬ ਉਹਨਾਂ ਇਕਨੋਮਿਕ ਏਜੰਡਾ ਹੈਗਾ ਜਿਹੜਾ ਭਾਰਤ ਯਾਤਰਾ ਟੂ ਦਾ ਹਿੱਸਾ ਸੀਗਾ, ਆਦੀਵਾਸੀਆਂ ਵਾਸਤੇ, ਕਿਸਾਨਾਂ ਵਾਸਤੇ ਐਮ ਐਮ ਐਸ ਪੀ ਦੀ ਕਾਨੂੰਨੀ ਗਰੰਟੀ ਦਾ ਮਾਮਲਾ ਹੈਗਾ, ਨੌਜਵਾਨਾਂ ਵਾਸਤੇ ਰੁਜ਼ਗਾਰ ਦਾ ਮਾਮਲਾ ਹੈਗਾ, ਜੋ ਉਹਨਾਂ ਨੇ ਵਾਅਦਾ ਕੀਤਾ ਪੰਜਾਬ ਦੇ ਹਿੰਦੁਸਤਾਨ ਦੇ ਲੋਕਾਂ ਨਾਲ, ਜੋ ਅਗਨੀਵੀਰ ਸਕੀਮ ਨੂੰ ਖਤਮ ਕਰਨ ਦੀ ਗੱਲ ਕੀਤੀ ਹੈ, ਔਰ ਆਦੀਵਾਸੀਆਂ ਦੇ ਜਲ ਜੰਗਲ ਜ਼ਮੀਨ ਦਾ ਜੋ ਉਹਨਾਂ ਦਾ ਇੱਕ ਇੱਕ ਉਹਨਾਂ ਦੀ ਜਿਹੜੀ ਜਿਹੜੀ ਉਹਨਾਂ ਦੀ ਬੁਨਿਆਦੀ ਹੱਕ ਹੈਗਾ ਹੈ, ਉਹਦੀ ਗੱਲ ਕੀਤੀ ਹੈਗੀ ਹੈ। ਉਹ ਸਾਰੇ ਪ੍ਰੋਗਰਾਮ ਵਾਸਤੇ ਮੈਂ ਸਾਰੇ ਪੰਜਾਬ 'ਚ ਪ੍ਰਚਾਰ ਕਰੂੰਗਾ, ਜਿੱਥੇ ਜਿੰਨੀ ਮੇਰੀ ਸਿਹਤ ਅਲਾਓ ਕਰੂਗੀ ਜਾਂ ਜਿੰਨੀ ਮੇਰੀ ਤਾਕਤ ਹੋਊਗੀ। ਅਤੇ ਇਲੈਕਸ਼ਨ ਤਾਂ ਕੋਈ ਐਡੀ ਬੜੀ ਗੱਲ ਨਹੀਂ ਹੈਗੀ, ਜਦੋਂ ਪੂਰਾ ਸੀਟਾਂ ਡਿਕਲੇਅਰ ਕਰਨੀਆਂ ਉਦੋਂ ਕਰ ਦੇਣਗੇ। ਅਜੇ ਕੋਈ ਸੀਟ ਡਿਕਲੇਅਰ ਨਹੀਂ ਹੋਈ, ਨਾ ਹੀ ਅਜੇ ਜਲਦੀ ਹੋਣ ਦੀ ਸੰਭਾਵਨਾ ਹੈਗੀ ਆ।
ਕੁਛ ਐਮ ਐਲ ਏ ਦਾ ਇਹ ਕਹਿਣਾ ਵੀ ਡਾਕਟਰ ਗਾਂਧੀ ਨੂੰ ਸੀਟ ਦੇਣਾ ਬੇਵਕੂਫੀ ਆ। ਹੁਣ ਕਈ ਡਾਕਟਰ ਗਾਂਧੀ ਕਦੇ ਕਾਂਗਰਸ ਦਾ ਕभी ਕਹਿੰਦੇ ਉਲਟੀ ਬੋਲ ਦਿੰਦੇ ਸੀਗੇ।
ਨਹੀਂ, ਉਹ ਤਾਂ ਉਹ ਤਾਂ ਕਿਹੜਾ ਬੰਦਾ ਕਿੱਥੋਂ ਆਇਆ, ਕੋਈ ਬੰਦਾ ਕਿਤੋਂ ਆਇਆ, ਕੋਈ ਕਿਤੋਂ ਆਇਆ।
ਹਰ ਹਰਦਿਆਲ ਕੰਬੋਜ ਦਾ ਬਿਆਨ ਆਇਆ ਜੀ।
ਹਮੇਸ਼ਾ ਹਰਦਿਆਲ ਕੰਬੋਜ ਹੁਣ ਤੇ ਤਾਂ ਉਹ ਉਹ ਕਿਹੜਾ ਟਕਸਾਲੀ, ਕੋ ਉਹ ਉਹ ਵੀ ਬਸਪਾ ਤੋਂ ਆਏ ਹੋਏ ਹੈਗੇ। ਸੋ ਕੋਈ ਬੰਦਾ ਸਿਆਸੀ ਤੌਰ 'ਤੇ ਜੇ ਜੇ ਕੋਈ ਗੱਲ ਤੁਹਾਨੂੰ ਗਲਤ ਲੱਗਦਾ ਹੈਗਾ, ਮੈਂ ਆਮ ਆਦਮੀ ਪਾਰਟੀ 'ਚ ਗਿਆ, ਮੈਨੂੰ ਗਲਤ ਲੱਗੀ, ਮੈਂ ਛੱਡਤੀ, ਇਹ ਤਾਂ ਮੇਰਾ ਰਾਈਟ ਹੈ ਨਾ। ਇਵੇਂ ਉਹਨਾਂ ਦਾ ਰਾਈਟ ਹੈਗਾ ਮੇਰੇ ਖਿਲਾਫ ਬੋਲਣਾ, ਉਹਨਾਂ ਦਾ ਰਾਈਟ ਹੈ। ਮੈਂ ਉਹਨੂੰ ਕਿਵੇਂ ਰੋਕ ਸਕਦਾ ਉਹਨਾਂ ਨੂੰ, ਨਾ ਉਹ ਮੈਨੂੰ ਰੋਕ ਸਕਦੇ। ਇਹ ਤਾਂ ਜੇ ਇਹਦਾ ਇਹਦਾ ਪੋਲੀਟੀਕਲ ਡਿਸਕੋਰਸ ਤਾਂ ਚੱਲਦਾ ਰਹਿੰਦਾ ਹੈਗਾ।
ਡਾਕਟਰ, ਲੋਕਲ ਬੋਡੀ ਤੋਂ ਕੋਈ ਇਹੋ ਜਿਹਾ ਕੋਈ ਆਇਆ, ਕੋਈ ਸਮਰਥਨ ਮਿਲਿਆ ਕੋਈ
ਨਹੀਂ, ਮੈਨੂੰ ਆਈ ਜਾਂਦੇ ਦੋਸਤ ਮਿੱਤਰ ਜਿਹੜੇ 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 ਮੇਰੇ ਵੈਲ ਵਿਸ਼ਰ ਹੈ। ਜੇ ਨਹੀਂ, ਮੇਰੇ ਕੋਲ ਬਹੁਤ ਲੋਕਾਂ ਦੇ ਟੈਲੀਫੋਨ ਵੀ ਆਏ, ਮਿਲਣ ਵੀ ਆਏ ਲੋਕੀ ਲੋਕੀ ਦੋਸਤ।
ਕਾਂਗਰਸ ਵਾਲੇ ਲੋਕਲ ਬੋਡੀ ਤੇ, ਕਾਂਗਰਸ ਪਾਰਟੀ ਦੇ ਕੋਈ?